ਮਸੀਹ ਵਿੱਚ ਪਿਆਰੇ ਭੈਣੋ, ਭਰਾਵੋ ਅਤੇ ਬੱਚਿਓ, ਅਸੀਂ ਜਾਣਦੇ ਹਾਂ ਯੀਸ਼ੂ ਚੇਲਿਆਂ ਨੂੰ ਚੁਣਿਆ ਤਾਂ ਕਿ ਉਹ ਹਰ ਜਗ੍ਹਾ ਤੇ ਜਾ ਕੇ ਅੰਜੀਲ ਦਾ ਪ੍ਰਚਾਰ ਕਰਨ, ਖੁਸ਼ਖਬਰੀ ਫੈਲਾ ਸਕਣ। ਪਰਮੇਸ਼ਵਰ ਚਾਹੁੰਦਾ ਹੈ ਕਿ ਲੋਕਾਂ ਨੂੰ ਇਹ ਖੁਸ਼ਖਬਰੀ ਦੇ ਬਾਰੇ, ਅੰਜੀਲ ਦੇ ਬਾਰੇ ਪਤਾ ਹੋਣਾ ਚਾਹੀਦਾ ਹੈ। ਯੀਸ਼ੂ ਦੇ ਸਮੇਂ ਬਹੁਤ ਸਾਰੇ ਲੋਕ ਸਨ ਜੋ ਯੀਸ਼ੂ ਦੇ ਮਗਰ ਚੱਲ ਰਹੇ ਸਨ ਅਤੇ ਅੱਜ ਦੇ ਅੰਜੀਲ ਵਿੱਚ ਵੀ ਅਸੀਂ ਇਹੀ ਵੇਖ ਸਕਦੇ ਹਾਂ, ਯੀਸ਼ੂ 72 ਲੋਕਾਂ ਨੂੰ ਪਰਮੇਸ਼ਵਰ ਦੇ ਵਚਨ ਦਾ ਪ੍ਰਚਾਰ ਕਰਨ ਵਾਸਤੇ ਭੇਜਦਾ ਹੈ। ਯੀਸ਼ੂ ਕਹਿੰਦਾ ਹੈ, ਫਸਲ ਤਾਂ ਬਹੁਤ ਹਨ, ਲੇਕਿਨ ਮਜ਼ਦੂਰ ਥੋੜ੍ਹੇ ਹੀ ਹਨ। ਅੱਜ ਦਾ ਹਾਲਤ ਵੀ, ਸਥਿਤੀ ਵੀ ਇਹੀ ਹੈ। ਇੱਥੇ ਬਹੁਤ ਸਾਰੇ ਥਾਵਾਂ ਹਨ ਜਿੱਥੇ ਲੋਕਾਂ ਦੇ ਕੋਲ ਪਰਮੇਸ਼ਵਰ ਦਾ ਵਚਨ ਪਹੁੰਚਾਉਣ ਦੇ ਲਈ, ਵਚਨ ਦਾ ਪ੍ਰਚਾਰ ਕਰਨ ਵਾਸਤੇ ਲੋਕ ਨਹੀਂ ਹੈ। ਇਸ ਲਈ ਯੀਸ਼ੂ ਅਜੇ ਵੀ ਉਹਨਾਂ ਦੇ ਲਈ ਅਣਜਾਣ ਹੈ। ਅਤੇ ਸਾਨੂੰ ਪਤਾ ਹੈ, ਵਿਸ਼ਵਾਸ ਦੇ ਮਾਮਲਿਆਂ ਬਾਰੇ ਲੋਕਾਂ ਨੂੰ ਯਕੀਨ ਦਿਲਾਉਣਾ ਆਸਾਨ ਨਹੀਂ ਹੈ। ਇਸ ਲਈ ਯੀਸ਼ੂ ਨੇ ਚੇਲਿਆਂ ਨੂੰ ਖਤਰੇ ਅਤੇ ਦੁੱਖਾਂ ਬਾਰੇ ਚੇਤੇ ਕਰਾਇਆ ਜੋ ਉਹਨਾਂ ਨੂੰ ਖੁਸ਼ਖਬਰੀ ਦੀ ਖਾਤਰ ਸਾਹਮਣਾ ਕਰਨਾ ਪੈਂਦਾ ਹੈ। ਹਰ ਯੁੱਗ ਵਿੱਚ ਪਰਮਾਤਮਾ ਪਵਿੱਤਰ ਆਤਮਾ ਨਾਲ ਭਰੇ ਹੋਏ ਆਦਮੀਆਂ ਅਤੇ ਔਰਤਾਂ ਨੂੰ ਆਪਣਾ ਸਾਰਾ ਜੀਵਨ ਪ੍ਰਚਾਰ ਲਈ ਬਿਤਾਉਣ ਲਈ ਬੁਲਾਉਂਦਾ ਹੈ। ਅੱਜ ਅਸੀਂ ਸੰਤ ਫਰਾਂਸਿਸ ਸੇਵੀਅਰ ਦਾ ਤਿਉਹਾਰ ਮਨਾਉਂਦੇ ਹਾਂ ਅਤੇ ਅਸੀਂ ਉਹਨਾਂ ਸ਼ਾਨਦਾਰ ਕੰਮਾਂ ਨੂੰ ਜਾਣਦੇ ਹਾਂ ਜੋ ਉਸਨੇ ਜਾਪਾਨ ਅਤੇ ਖਾਸ ਕਰਕੇ ਭਾਰਤ ਦੇ ਗੋਆ ਵਿੱਚ ਕੀਤੇ ਹਨ। 10 ਸਾਲ ਤੋਂ ਵੱਧ ਉਸਨੇ ਸਾਡੀ ਜ਼ਮੀਨ ਵਿੱਚ ਕੰਮ ਕੀਤਾ ਅਤੇ ਉਸਨੇ ਆਪਣੀ ਪ੍ਰਚਾਰ ਸੇਵਾ ਦੁਆਰਾ ਪਰਮੇਸ਼ਵਰ ਲਈ ਹਜ਼ਾਰਾਂ ਆਤਮਾ ਨੂੰ ਪ੍ਰਾਪਤ ਕੀਤੀਆਂ। ਯਰਮੀਆ ਦੇ ਕਿਤਾਬ ਦੇ ਪਹਿਲਾ ਪਾਠ ਦੁਆਰਾ ਪਰਮੇਸ਼ਰ ਸਾਨੂੰ ਯਾਦ ਦਿਲਾਉਂਦਾ ਹੈ ਕਿ ਉਸਨੇ ਸਾਨੂੰ ਸਾਡੀ ਮਾਂ ਦੀ ਕੁੱਖ ਵਿੱਚ ਬਣਨ ਤੋਂ ਪਹਿਲਾਂ ਹੀ ਚੁਣਿਆ ਹੈ। ਸਾਡੇ ਵਿੱਚੋਂ ਹਰ ਇੱਕ ਲਈ ਪਰਮੇਸ਼ਵਰ ਦੀ ਇੱਕ ਯੋਜਨਾ ਹੈ। ਪਰਮੇਸ਼ਵਰ ਨੇ ਯਰਮੀਆ ਨੂੰ ਕਿਹਾ, ਡਰੋ ਨਹੀਂ, ਮੈਂ ਹਮੇਸ਼ਾ ਤੁਹਾਡੇ ਨਾਲ ਹਾਂ। ਅਤੇ ਪਰਮੇਸ਼ਵਰ ਨੇ ਆਪਣਾ ਵਚਨ ਯਰਮੀਆ ਦੇ ਮੂੰਹ ਵਿੱਚ ਪਾਇਆ। ਖੁਦਾ ਦੇ ਵਚਨ ਨੂੰ ਸਮਝਣਾ ਅਤੇ ਉਸ ਦੀ ਪ੍ਰਚਾਰ ਕਰਨਾ, ਇਹ ਪਰਮਾਤਮਾ ਦੀ, ਖੁਦਾ ਦੀ ਇੱਕ ਖਾਸ ਦਾਤ ਹੈ। ਇਹ ਪਰਮਾਤਮਾ ਦੀ ਇੱਕ ਵਿਸ਼ੇਸ਼ ਦਾਤ ਹੈ। ਇਹ ਉਹੀ ਚੀਜ਼ ਹੈ ਜੋ ਅੱਜ ਦੀ ਦੂਜਾ ਪਾਠ ਦੇ ਵਿੱਚ ਸੰਤ ਪੌਲੁਸ ਸਾਨੂੰ ਕਹਿੰਦਾ ਹੈ, ਸਾਨੂੰ ਇਹ ਖਜ਼ਾਨਾ ਮਿੱਟੀ ਦੇ ਘੜੇ ਵਿੱਚ ਪ੍ਰਾਪਤ ਹੋਇਆ ਹੈ। ਫਰਾਂਸਿਸ ਸੇਵੀਅਰ ਦੇ ਵਾਂਗ ਸਾਡੇ ਵਿੱਚੋਂ ਹਰ ਇੱਕ ਨੂੰ ਆਪਣੇ ਮਿਸ਼ਨ ਦੇ ਕੰਮ ਲਈ ਪ੍ਰਭੂ ਦੁਆਰਾ ਬੁਲਾਇਆ ਜਾਂਦਾ ਹੈ। ਉਹ ਕਹਿੰਦਾ ਹੈ, ਤੁਸੀਂ ਜਾਂਦੇ ਸਮੇਂ ਪੈਸਾ ਜਾਂ ਜੁੱਤੀ ਨਾ ਲੈ ਕੇ ਜਾਓ। ਯੀਸ਼ੂ ਅਜਿਹਾ ਕਿਉਂ ਕਹਿੰਦਾ ਹੈ? ਕਿਉਂਕਿ ਉਹ ਚਾਹੁੰਦਾ ਹੈ ਸਾਨੂੰ ਆਪਣੇ ਕੰਮ ਲਈ ਪੂਰੀ ਤਰ੍ਹਾਂ ਪਰਮੇਸ਼ਰ ਤੇ ਨਿਰਭਰ ਹੋਣਾ ਚਾਹੀਦਾ ਹੈ ਅਤੇ ਹੋਰ ਕਿਸੇ ਵਿਅਕਤੀ ਤੇ ਨਹੀਂ। ਅਤੇ ਅਸੀਂ ਸਾਰੇ ਆਪਣੇ ਬਪਤਿਸਮਾ ਦੁਆਰਾ ਮਿਸ਼ਨਰੀ ਹਾਂ। ਅਸੀਂ ਸਾਰੇ ਬਹੁਤ ਸਾਰੇ ਕੰਮ ਕਰਦੇ ਹਾਂ, ਪਰ ਅਸੀਂ ਉਦੋਂ ਮਿਸ਼ਨਰੀ ਬਣਦੇ ਹਾਂ ਜਦੋਂ ਅਸੀਂ ਉਹੀ ਕੰਮ ਕਰਦੇ ਹਾਂ ਜੋ ਪਰਮੇਸ਼ਰ ਨੇ ਸਾਨੂੰ ਆਖਿਆ ਹੈ, ਜੋ ਪਰਮੇਸ਼ਰ ਨੇ ਸਾਨੂੰ ਕਰਨ ਲਈ ਕਿਹਾ ਹੈ। ਆਓ ਅਸੀਂ ਜੀਵਨ ਵਿੱਚ ਆਪਣੇ ਮਿਸ਼ਨਾਂ ਨੂੰ ਸਮਝੀਏ ਅਤੇ ਆਪਣੀ ਮਿਸ਼ਨਰੀ ਜੀਵਨ ਦੁਆਰਾ ਸਾਰਿਆਂ ਨੂੰ ਪਰਮੇਸ਼ਵਰ ਦੀ ਖੁਸ਼ਖਬਰੀ ਦਾ ਐਲਾਨ ਕਰਨ ਦੇ ਲਈ ਆਪਣੀ ਪੂਰੀ ਕੋਸ਼ਿਸ਼ ਕਰਨ ਲਈ ਆਪਣੇ ਆਪ ਨੂੰ ਸਮਰਪਿਤ ਕਰੀਏ। ਪ੍ਰਭੂ ਯੀਸ਼ੂ ਮਸੀਹ ਅਸੀਂ ਸਾਰਿਆਂ ਨੂੰ ਉਸ ਦੀ ਇੱਛਾ ਪੂਰੀ ਕਰਨ ਲਈ ਸਾਨੂੰ ਤਾਕਤ, ਸ਼ਕਤੀ ਅਤੇ ਬੁੱਧੀ ਪ੍ਰਦਾਨ ਕਰੇ। ਆਮੀਨ।